ਸਿੱਖ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਕਿੱਦਾਂ ਹੋਏ? ਕਿਸ ਬੰਦੇ ਦੀ ਗੱਦਾਰੀ ਦੇ ਕਰਕੇ ਸਰਦਾਰ ਹਰੀ ਸਿੰਘ ਨਲੂਆ ਦੀ ਮੌਤ ਹੋਈ? 1837 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਪ੍ਰਿੰਸ ਨੌਨਿਹਾਲ ਸਿੰਘ ਦਾ ਵਿਆਹ ਹੋਣਾ ਸੀ। ਹਰੀ ਸਿੰਘ ਨਲੂਆ ਨੇ ਇਸ ਇਤਿਹਾਸਕ ਜਸ਼ਨ ਲਈ ਆਪਣੀਆਂ ਫੌਜਾਂ ਲਾਹੌਰ ਭੇਜ ਦਿੱਤੀਆਂ। ਇਸ ਸਮੇਂ ਮਿਸਟਰ ਫਾਸਟ, ਇੱਕ ਅੰਗਰੇਜ਼ ਜੋ ਪਹਿਲਾਂ ਬ੍ਰਿਟਿਸ਼ ਭਾਰਤ ਸਰਕਾਰ ਵਿੱਚ ਸੇਵਾ ਕਰਦਾ ਸੀ, ਕਾਬੁਲ ਨੂੰ ਜਾਂਦੇ ਹੋਏ ਜਮਰੌਦ ਵਿੱਚੋਂ ਦੀ ਲੰਘਿਆ। ਰਸਤੇ ਵਿੱਚ ਉਸ ਦਾ ਸਾਹਮਣਾ ਦੋਸਤ ਮੁਹੰਮਦ ਖਾਨ ਦੇ ਪੁੱਤਰ ਮੁਹੰਮਦ ਅਕਬਰ ਖਾਨ ਨਾਲ ਹੋਇਆ। ਜਦੋਂ ਅਕਬਰ ਖਾਨ ਨੂੰ ਪਤਾ ਲੱਗਾ ਕਿ ਜਮਰੌਦ ਦਾ ਕਿਲ੍ਹਾ ਸੁਰੱਖਿਅਤ ਨਹੀਂ ਹੈ, ਤਾਂ ਉਸ ਨੇ ਹਮਲਾ ਕਰਨ ਦਾ ਫੈਸਲਾ ਕੀਤਾ। 30 ਅਪ੍ਰੈਲ 1837 ਨੂੰ ਅਫ਼ਗਾਨਾਂ ਅਤੇ ਸਿੱਖਾਂ ਵਿਚਕਾਰ ਲੜਾਈ ਲੜੀ ਗਈ। ਇਸ ਲੜਾਈ ਵਿੱਚ ਸਿੱਖਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਹਰੀ ਸਿੰਘ ਨਲੂਆ ਨੇ ਮਹਾਰਾਜੇ ਨੂੰ ਲਾਹੌਰ ਚੌਕੀ ਤੋਂ ਜਲਦ ਤੋਂ ਜਲਦ ਫੌਜ ਭੇਜਣ ਲਈ ਮਦਦ ਦੀ ਅਪੀਲ ਕੀਤੀ, ਪਰ ਡੋਗਰਾ ਸਰਦਾਰਾਂ ਦੁਆਰਾ ਮਹਾਰਾਜਾ ਨੂੰ ਉਸ ਦੀ ਚਿੱਠੀ ਨਹੀਂ ਭੇਜੀ ਗਈ।